ਪੰਜਾਬ ਸਰਕਾਰ ਨੇ ਜਿਹੜਾ ਹੁਣ ਇਹ ਨਵਾਂ ਇੱਕ ਸੱਪ ਕੱਢਿਆ ਹੈ, ਤੇ ਇਹਨੇ ਕੀ ਆ 24 ਪਿੰਡਾਂ ਦੀ ਨੀਂਦ ਉਡਾ ਕੇ ਰੱਖਤੀ ਆ। ਇਹਦੇ ਵਿੱਚ ਘੱਟੋ ਘੱਟ 24 ਪਿੰਡ ਆ ਜਾਣੇ ਆ। 24,000 ਏਕੜ ਦੇ ਜਿਹੜੀ ਲਗਭਗ ਜ਼ਮੀਨ ਹੈ ਜਿਹੜੀ, ਉਹ ਕੀ ਆ ਅਰਬਨਾਈਜੇਸ਼ਨ ਹੋਣਾ, ਜਿੱਥੇ ਕੀ ਆ ਨਵੀਆਂ ਜਿਹੜੀਆਂ ਬਿਲਡਿੰਗਾਂ ਬਣਨੀਆਂ ਨੇ, ਜਿੱਦਾਂ ਕਿ ਤੁਸੀਂ ਦੇਖਿਆ ਹੋਣਾ ਕੈਨੇਡਾ, ਅਮਰੀਕਾ, ਜਿੱਥੇ ਕੀ ਆ ਉੱਚੀਆਂ ਇਮਾਰਤਾਂ ਬਣਨੀਆਂ, ਜਿਹੜੇ ਆ ਆਮ ਘਰ ਹੈ ਉੱਥੋਂ ਸਾਰੇ ਖਤਮ ਕਰਕੇ ਕੀ ਆ ਉੱਥੇ ਕੀ ਆ ਇੱਕ ਸ਼ਹਿਰੀਕਰਨ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਤਾਂ ਪੌਲ ਜੀ, ਤੁਹਾਨੂੰ ਕੀ ਲੱਗਦਾ ਕਿ ਇਹ ਕਿੰਨੀ ਕੁ ਹੱਦ ਤੱਕ ਹੈ ਜਿਹੜਾ ਪੰਜਾਬ ਦੇ ਲਈ ਸਹੀ ਹੋਊਗਾ?
ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਜੀ। ਮੈਂ ਨਾ ਲਾਸਟ ਈਅਰ ਇੰਡੀਆ ਗਿਆ ਸੀਗਾ, ਪੰਜਾਬ, ਤੇ ਉੱਥੇ ਇੱਕ ਮੈਂ ਸ਼ਹਿਰ ਗਿਆ ਸੀ ਉੱਥੇ ਸਮਰਾਲੇ, ਹੈ ਨਾ।
ਹਾਂਜੀ। ਹਾਂਜੀ।
ਸੋ ਸਮਰਾਲੇ ਦੇ ਵਿੱਚ ਕੀ ਸੀਗਾ, ਉੱਥੇ ਨਾ ਇੱਕ ਫੈਕਟਰੀ ਲੱਗ ਰਹੀ ਸੀਗੀ। ਉਹ ਫੈਕਟਰੀ ਦੇ ਨਾਲ ਕੀ ਹੋਣਾ ਸੀਗਾ, ਉੱਥੇ ਕਾਫੀ ਜਣੇ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਸੀਗੇ, ਉਹਨਾਂ ਨੂੰ ਰੁਜ਼ਗਾਰ ਮਿਲਣਾ ਸੀਗਾ। ਤੇ ਉਹ ਫੈਕਟਰੀ ਦਾ ਦੇਖੋ, ਜਿਹੜੇ ਆਮ ਬੰਦੇ ਆ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਲਾਗੇ ਰਹਿੰਦੇ ਸੀਗੇ, ਉਹਨਾਂ ਦਾ ਮੇਨ ਕੰਸਰਨ ਇਹ ਸੀਗਾ ਕਿ ਭਾਈ ਜਿਹੜਾ ਇਹ ਫੈਕਟਰੀ ਨੇ ਪਾਣੀ ਕੱਢਣਾ ਧਰਤੀ ਦੇ ਵਿੱਚੋਂ, ਉਹ ਪਾਣੀ ਕੱਢ ਕੇ ਜਿਹੜਾ ਗੰਦਾ ਪਾਣੀ ਹੋਣਾ ਨਾ, ਉਹ ਗੰਦਾ ਪਾਣੀ ਵੀ ਧਰਤੀ ਦੇ ਵਿੱਚ ਹੀ ਪਾਈ ਜਾਣਾ ਉਹਨੇ, ਜਾਂ ਧਰਤੀ ਦੇ ਵਿੱਚ ਪਾਉਣਗੇ ਜਾਂ ਉਹ ਨਾਲੇ ਸਿੱਟਣਗੇ।
ਬਿਲਕੁਲ। ਜੀ।
ਦੇਖੋ, ਇੱਥੇ ਸਰਕਾਰ ਨੂੰ ਇਹ ਚਾਹੀਦਾ ਵਾ ਕਿ ਭਾਈ ਉੱਥੇ ਕੋਈ ਨਾ ਕੋਈ ਜਿਹੜਾ ਉਹਨਾਂ ਦਾ ਡਿਪਾਰਟਮੈਂਟ ਆ, ਉਹਨੂੰ ਉੱਥੇ ਸਥਿਤ ਕਰਨਾ ਚਾਹੀਦਾ ਤੇ ਉਹਨਾਂ ਨੂੰ ਸਟ੍ਰਿਕਟਲੀ ਕਹਿਣਾ ਚਾਹੀਦਾ ਵਾ, ਡਜ਼ਨਟ ਮੈਟਰ ਕੋਈ ਮਿਲੀਅਨ ਡਾਲਰ ਲਾ ਰਿਹਾ, ਕੋਈ ਕਰੋੜਾਂ ਰੁਪਈਆ ਲਾ ਰਿਹਾ, ਕਿੰਨੇ ਪੈਸੇ ਲਾ ਰਿਹਾ, ਜਿਹੜਾ ਉਹਨਾਂ ਦਾ ਪ੍ਰੋਟੋਕਾਲ ਹੈਗੀ ਆ ਉਹਨੂੰ ਫੋਲੋ ਕਰਨਾ ਚਾਹੀਦਾ ਵਾ।
ਹਾਂਜੀ। ਜੀ।
ਜਿਹੜਾ ਪਾਣੀ ਹੈਗਾ, ਮੇਨ ਮਕਸਦ ਤਾਂ ਪਾਣੀ ਦਾ ਵਾ ਕਿ ਗੰਦਾ ਪਾਣੀ ਆ ਜਿਹੜਾ ਉਹ ਧਰਤੀ ਦੇ ਵਿੱਚ ਨਹੀਂ ਜਾਣਾ ਚਾਹੀਦਾ, ਤੇ ਜਾਂ ਉਹ ਹਵਾ ਦੇ ਵਿੱਚ ਜਿਹੜੀ ਉਹਦੀ ਗੰਦਾ ਧੂੰਆਂ ਵਾ, ਉਹ ਗੰਦਾ ਧੂੰਆਂ ਹਵਾ ਦੇ ਵਿੱਚ ਨਹੀਂ ਜਾਣਾ ਚਾਹੀਦਾ। ਜਿਹੜੇ ਇੰਸਪੈਕਟਰਸ ਹੁੰਦੇ ਆ, ਇਹ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆ ਕਿ ਭਾਈ ਜਿਹੜਾ ਇਹ ਜੋ ਵੀ ਇੱਥੇ ਚੱਲ ਰਿਹਾ, ਜਿਹੜਾ ਵੀ ਜਿਹੜੀ ਫੈਕਟਰੀ ਲੱਗ ਰਹੀ ਆ, ਉਹਨੂੰ ਉਹ ਪ੍ਰੋਪਰਲੀ ਉਹਨੂੰ ਮੋਨੀਟਰ ਕਰਨ ਕਿ ਕਿੱਦਾਂ ਉਹ ਬਿਲਡ ਹੋ ਰਹੀ ਆ ਤੇ ਸਾਰੀਆਂ ਜਿਹੜੇ ਸਾਰੇ ਪ੍ਰੋਟੋਕਾਲ ਆ ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਕਿ ਨਹੀਂ ਜਾ ਰਿਹਾ।
ਬਿਲਕੁਲ।
ਦੇਖੋ, ਇੱਥੇ ਆਮ ਲੋਕਾਂ ਨੂੰ ਜਾ ਕੇ ਉੱਥੇ ਧਰਨਾ ਲਾਉਣਾ ਪਿਆ, ਉਹਨੇ ਫੈਕਟਰੀ ਕਰਾਤੀ ਬੰਦ। ਐਟ the and ਘਾਟਾ ਕਿਹਨੂੰ ਪਿਆ? ਘਾਟਾ ਪਿਆ ਗਵਰਨਮੈਂਟ ਨੂੰ, ਘਾਟਾ ਪਿਆ ਉੱਥੇ ਜਿਹੜੇ ਆਲੇ ਦੁਆਲੇ ਬੰਦੇ ਸੀਗੇ ਰਹਿੰਦੇ, ਆਲੇ ਦੁਆਲੇ ਜਿਹੜੇ ਲੋਕ ਰਹਿ ਰਹੇ ਸੀ ਜਿਨ੍ਹਾਂ ਨੂੰ ਜੋਬਾਂ ਮਿਲਣੀਆਂ ਸੀ, ਉਹਨਾਂ ਨੂੰ ਤਾਂ ਘਾਟਾ ਪਿਆ। ਹੁਣ ਆਪਾਂ ਘੁੰਮ ਕੇ ਗੱਲ ਇੱਥੇ ਆ ਜਾਈਏ ਕਿ ਇਹ ਕਹਿ ਰਹੇ ਆ ਕਿ 24,000 ਜਿਹੜਾ ਕਿੱਲੇ ਆ, ਜਿਹੜਾ 24,000 ਖੇਤ ਆ, ਇਹ ਨਹੀਂ ਅਕਵਾਇਰ ਕਰਨਾ ਵਾ। ਹੁਣ 24,000 ਖੇਤ ਜੇ ਤੁਸੀਂ ਜਿਹੜੀ ਉਪਜਾਊ ਧਰਤੀ ਆ ਦੁਨੀਆ ਤੇ ਆਲਰੇਡੀ ਜਿਹੜੀ ਉਪਜਾਊ ਧਰਤੀ ਆ, doesn't matter Punjab, doesn't matter Canada ਵਾ, ਅਮਰੀਕਾ ਵਾ, ਕੋਈ ਕੰਟਰੀ ਵੀ ਆ, ਜਿਹੜੀ ਉਪਜਾਊ ਜ਼ਮੀਨ ਹੁੰਦੀ ਆ ਉਹਨੂੰ ਉਦੋਂ ਹੀ ਅਕਵਾਇਰ ਕੀਤਾ ਜਾਂਦਾ ਵਾ ਜਦੋਂ ਉਹਨਾਂ ਕੋਲ ਕੋਈ ਲਾਸਟ ਆਪਸ਼ਨ ਰਹਿ ਨਾ ਜਾਵੇ। ਹੁਣ ਇੰਡੀਆ ਦੇ ਵਿੱਚ ਇੰਨੀ ਬੰਜਰ ਜ਼ਮੀਨ ਪਈ ਆ ਜਿੱਥੇ ਕੁਛ ਉੱਗਦਾ ਹੀ ਨਹੀਂ ਹੈਗਾ। ਰਾਜਸਥਾਨ ਚੱਲ ਜਾਓ, ਉੱਥੇ ਇੰਨਾ ਰੇਤਾ ਵਾ, ਉੱਥੇ ਇੰਨੀ ਜ਼ਮੀਨ, ਉੱਥੇ ਕਈ ਜ਼ਮੀਨਾਂ ਇੱਦਾਂ ਦੀਆਂ ਜਿੱਥੇ ਕੁਝ ਹੁੰਦਾ ਹੀ ਨਹੀਂ ਹੈਗਾ। ਤੁਸੀਂ ਆਹ ਜਿਹੜਾ ਪੰਗਾ ਲੈਣਾ ਵਾ, ਜਿਹੜਾ ਤੁਸੀਂ ਆਹ ਨਵਾਂ ਹੀ ਬੰਬ ਸਿੱਟਿਆ, ਇਹਨੂੰ ਉੱਥੇ ਜਾ ਕੇ ਬਣਾ ਲਓ।
ਤੁਸੀਂ ਪੰਜਾਬ ਦੀ ਜ਼ਮੀਨ ਕਿਉਂ ਖਰਾਬ ਕਰਨ ਲੱਗੇ?
ਜੇ ਆਪਾਂ ਹੋਰ ਸਟੇਟਾਂ ਨਾਲ ਜੇ ਪੰਜਾਬ ਨੂੰ ਕੰਪੇਅਰ ਕਰੀਏ ਤਾਂ ਜਿਹੜਾ ਬਹੁਤ ਸਾਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਣਕ ਹੈ ਜਾਂ ਝੋਨਾ ਜਾਂ ਕਿੱਦਾਂ ਦੀਆਂ ਵੀ ਫਸਲਾਂ ਲਾ ਲਈਏ ਤਾਂ ਜ਼ਿਆਦਾਤਰ ਕੀ ਆ ਉਹ ਪੰਜਾਬ ਵਿੱਚੋਂ ਹੀ ਹੁੰਦੀਆਂ ਨੇ ਜਾਂ ਫਿਰ ਉਹ ਯੂਪੀ ਆ। ਤਾਂ ਇਹ ਦੋ ਤਿੰਨ ਸਟੇਟਾਂ ਹੀ ਨੇ ਜਿੱਥੋਂ ਕੀ ਆ ਜਿਹੜਾ ਇੰਡੀਆ ਦਾ ਸਾਰਾ ਅਨਾਜ ਆ ਜਿਹੜਾ ਉੱਥੇ ਉੱਗਦਾ। ਤੇ ਜੇ ਆਪਾਂ ਉਹੀ ਇੰਨਾ ਸਾਰਾ ਏਰੀਆ ਜਿਹੜਾ ਇਦਾਂ ਯੂਜ਼ ਕਰ ਲਾਂਗੇ ਤਾਂ ਇੱਕ ਹਿਸਾਬ ਨਾਲ ਖੇਤੀਬਾੜੀ ਨੂੰ ਕੀ ਆ ਬਹੁਤ ਸਾਰਾ ਉਹ ਘਾਟਾ ਹੀ ਹੈ ਇੱਕ ਹਿਸਾਬ ਦਾ।
ਬਿਲਕੁਲ ਜੀ, ਡਿਵੈਲਪਮੈਂਟ ਬਹੁਤ ਜ਼ਰੂਰੀ ਆ ਕੰਟਰੀ ਵਾਸਤੇ, ਜਿਹੜੀ ਮਰਜ਼ੀ ਕੰਟਰੀ ਹੋਵੇ, ਭਾਵੇਂ ਉਹ ਇੰਡੀਆ ਵਾ ਭਾਵੇਂ ਹੋਰ ਕੋਈ ਕੰਟਰੀ ਆ। ਡਿਵੈਲਪਮੈਂਟ ਹੋਣੀ, ਜੇ ਡਿਵੈਲਪਮੈਂਟ ਕੰਟਰੀ 'ਚ ਨਹੀਂ ਹੋਊਗੀ ਤਾਂ ਕੰਟਰੀ ਅੱਗੇ ਨਹੀਂ ਵਧੂਗੀ। ਹੁਣ ਛੋਟੀ ਜਿਹੀ ਉਦਾਹਰਨ ਆ, ਇੱਕ ਜਿਹੜਾ ਹਾਈਵੇ ਨਿਕਲ ਰਿਹਾ ਉੱਥੋਂ ਨਾ ਪੰਜਾਬ ਤੋਂ ਲੈ ਕੇ ਜਿਹੜਾ ਕ੍ਰਾਸ ਜਾਣਾ ਵਾ, ਉਹਦੇ ਵਿੱਚ ਬਹੁਤ ਜ਼ਮੀਨ ਅਕਵਾਇਰ ਹੋਈ। ਦੇਖੋ, ਉਹ ਜਿਹੜੀ ਚੀਜ਼ ਆ ਉਹਨੂੰ ਆਪਾਂ ਉਹ ਇੱਕ ਤਰ੍ਹਾਂ ਦੀ ਡਿਵੈਲਪਮੈਂਟ ਆ, ਠੀਕ ਆ। ਉਹ ਮਤਲਬ ਕਿ ਦੇਖੋ ਉਹ ਸਾਰਿਆਂ ਵਾਸਤੇ ਫਾਇਦਾ ਵਾ, ਕਿੰਨਾ ਤੁਹਾਡਾ ਜਿਹੜਾ ਟਰਾਂਸਪੋਰਟੇਸ਼ਨ ਆ, ਕਿੰਨਾ ਤੁਹਾਡਾ ਟਰੇਡ ਵਧਣਾ ਵਾ, ਇੱਧਰੋਂ ਉੱਧਰ ਜਾਣਾ ਕਿੰਨਾ ਸੌਖਾ ਹੋ ਜਾਣਾ। ਉਹ ਬਹੁਤ ਵਧੀਆ ਚੀਜ਼ ਆ, ਉਹ ਗਵਰਨਮੈਂਟ ਨੇ ਬਹੁਤ ਵਧੀਆ ਉਹ ਕਰ ਰਹੇ ਆ। ਪਰ ਆਹ ਜਿਹੜੀ ਉਹ ਕਹਿ ਰਹੇ ਕਿ ਅਸੀਂ 24,000 ਏਕੜ ਹੋਰ ਮਤਲਬ ਕਿ ਸਿਰਫ ਉਹ ਕੰਪਲੈਕਸ ਬਣਾਉਣ ਨੂੰ ਲੈਣੀ ਆ, ਇਹ ਤਾਂ ਇਹਨਾਂ ਨੂੰ ਥੋੜ੍ਹੀ ਜਿਹੀ ਮੇਰੇ ਹਿਸਾਬ ਦੇ ਨਾਲ ਥੋੜ੍ਹੀ ਨਹੀਂ ਬਹੁਤ ਰਿਸਰਚ ਕਰਨ ਦੀ ਲੋੜ ਆ ਕਿ ਭਾਈ ਜਿੱਥੇ ਅਸੀਂ ਇਹ ਪ੍ਰੋਜੈਕਟ ਕਰਨਾ ਵਾ ਉੱਥੇ ਮੇਕ ਸ਼ੋਰ ਕੋਈ ਨੇਚਰ ਦੇ ਨਾਲ ਖਿਲਵਾੜ ਨਾ ਹੋਵੇ, ਨਾ ਕੋਈ ਜਿਹੜੀ ਆਪਾਂ ਜ਼ਮੀਨ ਜਿੱਥੋਂ ਆਪਾਂ ਰੋਟੀ ਖਾਣੀ ਆ, ਜਿੱਥੋਂ ਆਪਾਂ ਰੋਜ਼ ਦਾ ਅੰਨਦਾਤਾ ਜਿਹੜਾ ਆਪਾਂ ਕਹਿ ਦਿੰਦੇ ਆ, ਜੇ ਜ਼ਮੀਨ ਹੀ ਨਹੀਂ ਹੋਊਗੀ ਤੁਸੀਂ ਰੋਟੀ ਕਿੱਥੇ ਖਾਓਗੇ? ਘਰਾਂ ਨੇ ਰੋਟੀ ਤਾਂ ਦੇਣੀ ਨਹੀਂ ਹੈਗੀ। ਘਰ ਤਾਂ ਉੱਥੇ ਹੋਣੇ ਚਾਹੀਦੇ ਆ ਜਿੱਥੇ ਜਮਾਂ ਹੀ ਉਪਜਾਊ ਨਾ ਹੋਵੇ ਜ਼ਮੀਨ। ਰਾਜ ਜੀ, ਇੱਕ ਤਰ੍ਹਾਂ ਦੀ ਤੁਸੀਂ ਇਹ ਤਾਂ ਇੱਕ ਤਰ੍ਹਾਂ ਦੀ ਤੁਸੀਂ ਇੱਕ ਨਸਲ ਹੀ ਖਰਾਬ ਕਰ ਰਹੇ ਹੋ ਜੇ ਤੁਸੀਂ ਅੱਧਾ ਪੰਜਾਬ ਤੁਸੀਂ ਖਰਾਬ ਕਰ ਦੇਣਾ ਹੈ ਤਾਂ ਚੀਜ਼ ਦੇ ਨਾਲ। ਦੇਖੋ, ਅਸੀਂ ਏਡੀ ਦੂਰ ਬੈਠੇ ਹਾਂ, ਸਾਨੂੰ ਇੱਥੇ ਫਿਕਰ ਪੈ ਰਿਹਾ ਵਾ, ਜਿਹੜੇ ਲੋਕੀ ਪੰਜਾਬ ਦੇ ਵਿੱਚ ਰਹਿ ਰਹੇ ਨੇ ਉਹਨਾਂ ਦਾ ਦੇਖੋ ਕੀ ਹਾਲ ਹੁੰਦਾ ਹੋਊਗਾ। ਹੁਣ ਲੋਕਾਂ ਨੂੰ ਉੱਥੇ ਕੀ ਪ੍ਰੋਬਲਮ ਆ, ਹੁਣ ਜਿਹਦੀ ਜ਼ਮੀਨ ਕਰੋੜ ਦੀ ਆ, ਜੇ ਉਹਨੂੰ 2 ਜਾਂ 3 ਕਰੋੜ ਮਿਲ ਗਿਆ, ਉਹ ਬੰਦੇ ਨੂੰ ਉੱਥੇ 50% ਲੋਕ ਇੱਦਾਂ ਦੇ ਆ, ਉਹ ਬੰਦਿਆਂ ਨੂੰ ਪੈਸੇ ਸਾਂਭਣੇ ਨਹੀਂ ਆਉਂਦੇ, ਪੈਸਿਆਂ ਦਾ ਉਹਨਾਂ ਨੂੰ ਪਤਾ ਨਹੀਂ ਕੀ ਕਰਨਾ। ਉਹਨੇ ਕੀ ਕਰਨਾ ਵਾ ਕਿ ਗੱਡੀਆਂ ਲੈ ਲਈਆਂ, ਕੋਠੀਆਂ ਬਣਾ ਲਈਆਂ, ਚੱਲ ਮੇਰੇ ਭਾਈ। ਉਹਨੇ ਇਹ ਨਹੀਂ ਸੋਚਣਾ ਕਿ ਭਾਈ ਨਾ ਗੱਡੀ ਨੇ ਰੋਟੀ ਦੇਣੀ ਆ, ਨਾ ਕੋਠੀਆਂ ਨੇ ਰੋਟੀ ਦੇਣੀ ਆ, ਨਾ ਤੁਹਾਡੇ ਲਗਜ਼ਰੀ ਲਾਈਫ ਸਟਾਈਲ ਨੇ ਰੋਟੀ ਦੇਣੀ ਆ। ਰੋਟੀ ਦੇਣੀ ਆ ਤੁਹਾਨੂੰ ਬਿਜ਼ਨਸ ਨੇ, ਰੋਟੀ ਦੇਣੀ ਆ ਤੁਹਾਨੂੰ ਖੇਤਾਂ ਨੇ, ਰੋਟੀ ਦੇਣੀ ਆ ਤੁਹਾਨੂੰ ਫਾਰਮਿੰਗ ਨੇ।
3-4 ਸਾਲਾਂ 'ਚੋਂ ਕੀ ਆ ਲੋਕਾਂ ਨੇ ਆਪਦੇ ਪੈਸੇ ਆ ਜਿਹੜੇ ਉਹ ਖਰਾਬ ਕਰ ਲੈਣੇ ਆ ਤੇ ਬਾਕੀ ਫੇਰ ਉਹੀ ਕੀ ਆ ਦਿਹਾੜੀਆਂ ਤੇ ਹੋ ਜਾਣਾ। ਤਾਂ ਇਹ ਸਾਰੀਆਂ ਚੀਜ਼ਾਂ ਦੇਖਣ ਦੀ ਬਹੁਤ ਜ਼ਰੂਰਤ ਹੈ। ਜੇ ਆਪਾਂ ਕਹੀਏ ਕਿ ਸਿਰਫ ਜੌਬਸ ਮਿਲਣਗੀਆਂ ਉੱਥੇ, ਇਹ 'ਚ ਕੋਈ ਸ਼ੱਕ ਨਹੀਂ ਕਿ ਉੱਥੇ ਬਹੁਤ ਸਾਰੀਆਂ ਜਿਹੜੀਆਂ ਨੌਕਰੀਆਂ ਜਿਹੜੀਆਂ ਪੈਦਾ ਹੋਣਗੀਆਂ, ਪਰ ਜਿਹੜੇ ਹੁਣ ਆਮ ਲੋਕ ਆ ਜਿਹੜੇ ਖੇਤਾਂ 'ਚ ਕੰਮ ਕਰਦੇ ਆ, ਉੱਥੇ ਵੀ ਬਹੁਤ ਰੋਜ਼ਗਾਰ ਹੈ। ਆਪਾਂ ਇਹ ਨਹੀਂ ਕਹਿ ਸਕਦੇ ਕਿ ਖੇਤਾਂ ਵਿੱਚ ਸਿਰਫ ਇੱਕ ਦੋ ਬੰਦਾ ਹੀ ਕੰਮ ਕਰਦਾ ਹੈ। ਜੇ 24,000 ਏਕੜ ਹੈ ਤਾਂ ਉੱਥੇ ਲੱਖਾਂ ਲੋਕ ਹੈ ਜਿਹੜਾ ਉਹਨਾਂ ਦਾ ਰੋਜ਼ਗਾਰ ਹੈ।
ਮੈਨੂੰ ਸਮਝ ਨਹੀਂ ਲੱਗਦੀ, ਐਡੇ ਆਪਾਂ ਕਹਿ ਸਕਦੇ ਕਿ ਅਨਪੜ੍ਹ ਜਨਤਾ, ਅਨਪੜ੍ਹ ਗਵਰਨਮੈਂਟ ਕਹਿ ਸਕਦੇ ਹਾਂ, ਜਨਤਾ ਨਹੀਂ ਗਵਰਨਮੈਂਟ ਕਹਿ ਸਕਦੇ ਹਾਂ ਅਨਪੜ੍ਹ। ਹੁਣ ਇੱਥੇ ਇਹਨੀ ਗ੍ਰੀਨ ਬੈਲਟ ਏਰੀਆ ਜਿਹੜਾ ਚੂਜ਼ ਕੀਤਾ ਹੁੰਦਾ ਵਾ, ਉਹ ਗ੍ਰੀਨ ਬੈਲਟ ਨੂੰ ਹੱਥ ਨਹੀਂ ਲਾਉਂਦੇ ਇਹ, ਜੋ ਮਰਜ਼ੀ ਹੋ ਜਾਵੇ, ਭਾਵੇਂ ਪ੍ਰਾਈਮ ਮਿਨਿਸਟਰ ਕਹਿ ਦੇਵੇ ਕਿ ਭਾਈ ਮੈਂ ਇੱਥੇ ਕੋਠੀ ਪਾਉਣੀ ਆ, ਉਹ ਗ੍ਰੀਨ ਬੈਲਟ ਦੇ ਵਿੱਚ ਇੱਕ ਛੋਟਾ ਜਿਹਾ ਉੱਥੋਂ ਇੱਕ ਦਰਖਤ ਨਹੀਂ ਪੱਟਣ ਦੇਣਗੇ, ਕਿਉਂਕਿ ਉਹ ਗ੍ਰੀਨ ਬੈਲਟ ਏਰੀਆ ਵਾ। ਇੰਨਾ ਕਿ ਨਹੀਂ ਗ੍ਰੀਨ ਬੈਲਟ ਨੂੰ ਇੱਥੇ ਸਿਕਿਉਰ ਰੱਖਿਆ ਹੋਇਆ ਵਾ, ਤਾਂ ਕਰਕੇ ਤਾਂ ਇੰਨੀ ਹਰਿਆਲੀ ਆ, ਤਾਂ ਕਰਕੇ ਤਾਂ ਇੰਨਾ ਵਧੀਆ ਇੱਥੇ ਲੋਕੀ ਤਾਂ ਕਿਉਂ ਭੱਜਦੇ ਆ ਬਾਹਰ ਨੂੰ, ਕਿਉਂਕਿ ਆਹ ਚੀਜ਼ਾਂ ਦੀ ਸਹੂਲਤ ਆ। ਡਿਵੈਲਪਮੈਂਟ ਇੱਥੇ ਵੀ ਹੁੰਦੀ ਆ। ਹੁਣ ਇੱਥੇ ਹਾਈਵੇ ਨਿਕਲਣਾ ਵਾ ਸਾਡੇ ਬਿਲਕੁਲ ਘਰ ਦੇ ਕੋਲ ਦੀ ਆ, ਉਹਨੇ ਆਲਰੇਡੀ ਰਿਕੁਆਇਰ ਕੀਤੀ ਹੋਈ ਆ। ਉਹ ਜਿਹੜਾ ਹਾਈਵੇ ਆ ਫਾਰਮ ਦੇ ਵਿੱਚਾਂ ਦੀ ਜਾਣਾ ਵਾ, ਜਿੱਥੇ ਜਿੱਥੇ ਫਾਰਮ ਨੇ ਉਹਦੇ ਵਿੱਚ ਨਹੀਂ ਜਾਣੇ, ਪਰ ਉਹਨਾਂ ਨੂੰ ਪਤਾ ਵਾ ਕਿ ਇਹਦਾ ਫਿਊਚਰ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਪ੍ਰੋਫਿਟ ਹੋਣਾ ਵਾ ਤੇ ਉਹਨਾਂ ਦਾ ਬਹੁਤ ਵਧੀਆ ਉਹਦਾ ਰਿਜ਼ਲਟ ਨਿਕਲ ਕੇ ਆਉਣਾ ਵਾ।
ਤਾਂ ਲੋਕ ਜਿਹੜੇ ਹਿਸਾਬ ਨਾਲ ਵਿਰੋਧ ਕਰ ਰਹੇ ਆ, ਮੈਨੂੰ ਨਹੀਂ ਲੱਗਦਾ ਜਿਹੜੀ ਇਹਨਾਂ ਦੀ ਇਹ ਪਾਲਿਸੀ ਆ ਜਾਂ ਜੋ ਵੀ ਇਹਨਾਂ ਦਾ ਨਵਾਂ ਇਹ ਪਲਾਨ ਹੈ ਇਹ ਪਾਸ ਹੋਊਗਾ, ਕਿਉਂਕਿ ਲੋਕ ਜ਼ਮੀਨਾਂ ਛੱਡਣ ਨੂੰ ਨਹੀਂ ਤਿਆਰ, ਭਾਵੇਂ ਉਹਨਾਂ ਨੂੰ ਦੁੱਗਣਾ ਤਿੱਗਣਾ ਰੇਟ ਮਿਲ ਜੇ। ਹੋ ਸਕਦਾ ਕੁਝ ਲੋਕ ਹੋਣ 10-15%, ਪਰ ਜ਼ਿਆਦਾਤਰ ਲੋਕ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਵੀਡੀਓ ਆ ਰਹੀਆਂ ਨੇ ਜਾਂ ਮੈਂ ਉਹਨਾਂ ਵਿੱਚ ਕਮੈਂਟ ਪੜ੍ਹ ਰਿਹਾ, ਲੋਕ ਕਹਿ ਰਹੇ ਆ ਕਿ ਅਸੀਂ ਆਪਦੀਆਂ ਜ਼ਮੀਨਾਂ ਨਹੀਂ ਵੇਚਣੀਆਂ, ਭਾਵੇਂ ਤੁਸੀਂ ਸਾਨੂੰ ਕਿੰਨੇ ਮਰਜ਼ੀ ਪੈਸੇ ਦੇ ਦਿਓ।
ਚੰਗੇ ਰਹਿਣਗੇ ਜੇ ਨਹੀਂ ਵੇਚਣਗੇ, ਆਹ ਚੀਜ਼ ਵਾਸਤੇ ਨਾ ਵੇਚਣ, ਚੰਗੇ ਰਹਿਣਗੇ। ਅੱਜ ਵੇਚੀਆਂ, ਅੱਜ ਤੁਹਾਨੂੰ ਪੈਸੇ ਮਿਲੇ, 2 ਸਾਲਾਂ ਦੀ ਪੈਸੇ ਫਿਨਿਸ਼ ਆ, ਬਾਅਦ ਦੇ ਵਿੱਚ ਕੀ ਕਰੋਗੇ? ਸਰਕਾਰ ਜੇ ਥੋੜ੍ਹਾ ਜਿਹਾ ਇਸ ਪਾਸੇ ਨੂੰ ਸੋਚ ਲਵੇ ਨਾ, ਆਹ ਪੁੱਠੇ ਕੰਮਾਂ ਨੂੰ ਬੰਦ ਕਰੇ, ਇੱਧਰਲੇ ਪਾਸੇ ਨੂੰ ਸੋਚੇ ਕਿ ਅਸੀਂ ਪੰਜਾਬ ਨੂੰ ਮੂਹਰੇ ਕਿੱਦਾਂ ਲੈ ਕੇ ਜਾਣਾ ਵਾ, ਇਹ ਚੀਜ਼ਾਂ ਬੰਦ ਕਰ ਦੇਣ ਕਿ ਕਦੀ ਉੱਥੇ ਭੰਗੜੇ ਪਾ ਰਹੇ ਹੋ ਤੁਸੀਂ, ਕਦੀ ਕਿਤੇ ਜਾ ਰਹੇ ਹੋ। ਸਰਕਾਰ ਦਾ ਕੰਮ ਭੰਗੜੇ ਪਾਉਣਾ ਨਹੀਂ ਹੁੰਦਾ, ਸਰਕਾਰ ਦਾ ਕੰਮ ਹੁੰਦਾ ਕੰਮ ਕਰਨਾ। ਜੇ ਸਰਕਾਰ ਪ੍ਰੋਪਰਲੀ ਕੰਮ ਕਰੇ ਤਾਂ ਬਹੁਤ ਵਧੀਆ ਪੰਜਾਬ ਨੂੰ ਬਣਾ ਸਕਦੀ ਆ, ਹੁਣ ਮਤਲਬ ਕਿ ਨੈਕਸਟ ਲੈਵਲ ਬਣਾ ਸਕਦੀ ਆ। ਥੋੜ੍ਹਾ ਜਿਹਾ ਐਫਰਟ ਕਰੇ, ਬਹੁਤ ਵਧੀਆ ਹੋ ਜਾਊਗਾ।